ਤਿੰਨ ਦਿਨ ਹੋ ਗਏ ਲਗਾਤਾਰ ਡਾਕਟਰ ਦੀ ਦੁਕਾਨ ਤੇ ਜਾਂਦਿਆਂ। ਕੋਈ ਬੁਖਾਰ ਬਖੂਰ ਹੋਵੇ ਨਾ ਤੇ ਬੰਦੇ ਨੂੰ ਦੋ ਤਿੰਨਾਂ ਦਿਨਾਂ ਚ ਰਮਾਨ ਆ ਜਾਂਦਾ। ਜਿਹੜੇ ਕੰਮ ਤੂੰ ਫੜੇ ਆ ਨਾ, ਤੇ ਜੇ ਲੱਤ ਬਾਂਹ ਤੋੜਤੀ ਤੇ ਛੇ ਮਹੀਨੇ ਮੰਜੀ ਤੋਂ ਨਹੀਂ ਉੱਠਿਆ ਜਾਣਾ।
ਯਾਰ ਵੇਖ, ਤੇਰੇ ਡੈਡੀ ਨੇ ਉਦਾਂ ਵੀ ਤੇਰਾ ਮੂੰਹ ਪੱਠਿਆਂ 'ਚ ਦਿੱਤਾ, ਦੋ ਸਾਲ ਹੋ ਗਏ ਆ, ਤੇ ਜੇ ਭਰਾ ਕਰਕੇ ਛੇ ਮਹੀਨੇ ਮੰਜੇ ਤੇ ਰੈਸਟ ਕਰ ਲੈ ਤੇ ਮਾੜਾ ਕੀ ਆ?
ਚੱਲ ਯਾਰ।
ਫੋਟੋ ਖਿੱਚਣ ਦੀ ਆ ਮੈਡਮ। ਵਾਹ ਜੀ ਵਾਹ, ਸਨੈਪਚੈਟਾਂ ਹੈ।
ਕੀ ਬਾਤ ਹੈ।
ਮੈਡਮ ਜੀ, ਥੋੜਾ ਥੋੜਾ ਜਿਹਾ ਮੂੰਹ ਬਣਾਓ, ਉੱਪਰ ਵੱਟਾ ਚੁੱਕੋ ਥੋੜਾ ਜਿਹਾ, ਇਹ ਇਹ ਆ।
ਮੈਡਮ ਜੀ, ਥੋੜਾ ਈ ਕਰੋ ਈ, ਥੋੜੀ ਜਿਹੀ ਦੰਦੀਆਂ ਈ।
ਈ ਦੰਦੀਆਂ ਦੰਦੀਆਂ ਕੱਢੋ, ਇਹ ਇਹ ਆ ਆਈ ਜੇ ਫੋਟੋ।
ਓਏ, ਤੁਸੀਂ ਕਦੋਂ ਆਏ?
ਉਹੀ ਮੈਡਮ ਜੀ, ਹੁਣੇ ਆਇਆ, ਤੁਹਾਡੀ ਏਡੀ ਘੈਂਟ ਫੋਟੋ ਅਸੀਂ ਖਿਚਾਈ ਆ।
ਕੀ ਲੈਣ ਆਏ ਹੋ?
ਹਾਏ ਮੈਡਮ ਜੀ, ਇਹ ਇਸ਼ਕੇ ਦੇ ਰੋਗ।
ਕੀ ਮਤਲਬ ਹੈ?
ਉਹ ਮੈਡਮ ਜੀ, ਨਾਲ ਦੀ ਛੱਡ ਗਈ ਨਾ ਵਿਚਾਰੇ ਦੀ, ਸਦਮੇ 'ਚ ਪਹੁੰਚ ਗਿਆ ਵਿਚਾਰਾ, ਰੋਲਾ ਸਾਲਿਆ। ਆਏ ਬੜਾ ਔਖਾ ਮੈਡਮ ਜੀ ਮੇਰੇ ਯਾਰ ਦਾ। ਅੱਜ ਜਿੰਨਾ ਚਿਰ ਮੈਨੂੰ ਪੈਰਾਸੀਟਾਮੋਲ ਦੀਆਂ ਦੋ ਗੋਲੀਆਂ ਸਵੇਰੇ ਤੇ ਦੋ ਗੋਲੀਆਂ ਸ਼ਾਮਾਂ ਨੂੰ ਨਾ ਦਵਾਂ, ਸਾਲੇ ਨੂੰ ਨੀਂਦਰ ਹੀ ਨਹੀਂ ਪੈਂਦੀ।
ਚਲੋ ਛੱਡੋ, ਆ ਦੱਸੋ ਤੁਹਾਨੂੰ ਬਿਮਾਰੀ ਕੀ ਹੈ?
ਆਹ ਵੇਖੋ ਮੈਡਮ ਜੀ, ਖੁਰਕ ਪਈ ਹੈ ਮੇਰੇ ਯਾਰ ਤੇ। ਇਹ ਕਿਤੇ ਵਿਚਾਰਾ ਮੇਰਾ ਯਾਰ ਚਾਰ ਬੰਦਿਆਂ 'ਚ ਬਹਿ ਕੇ ਖੁਰਕ ਵੀ ਨਹੀਂ ਸਕਦਾ, ਜਿੱਥੇ ਜਿੱਥੇ ਇਹਦੇ ਖੁਰਕ ਪਈ ਆ।
ਸਾਲਿਆ ਕੋ ਪੜਦਾ ਵੀ ਰਹਿਣ ਦੇ।
ਆ ਟੀਕਾ ਨਾ ਥੋੜਾ।
ਓਏ ਕਹਿੰਦੀ ਲੱਤਾਂ ਬਾਹਾਂ ਤੜਾਉਂਦੀ ਤੇ ਗੱਲ ਠੀਕ ਆ, ਪਰ ਆ ਮੈਂ ਟੀਕਾ ਨਹੀਂ ਲਵਾ ਸਕਦਾ।
ਉਹ ਸਾਲਿਆ, ਭਰਾ ਕਰਕੇ ਇੰਨਾ ਨਹੀਂ ਕਰ ਸਕਦਾ? ਜੇ ਭਰਾ ਲਈ ਕੁਰਬਾਨੀ ਦੇਵੇਂਗਾ ਨਾ ਤੇ ਸਾਰੀ ਉਮਰ ਦੁੱਖ ਪਾ, ਮੇਰਾ ਮਤਲਬ ਸੁੱਖ ਪਾਏਗਾ।
ਕੀ ਮਤਲਬ?
ਨਹੀਂ ਨਹੀਂ ਮੈਡਮ ਜੀ, ਕੁਛ ਨਹੀਂ, ਤੁਸੀਂ ਲਾਓ ਟੀਕਾ ਲਾਓ।
ਨਹੀਂ, ਮੈਂ ਤਾਂ ਇਹ ਕਹਿ ਰਹੀ ਸੀ ਟੀਕਾ ਖਰਾਬ ਹੈ, ਇਹਨੂੰ ਜਾਂਦੇ ਜਾਂਦੇ ਸੁੱਟ ਦਿੰਨੀ ਆ।
ਓਏ ਸ਼ੁਕਰ ਆ ਓਏ, ਐਵੇਂ ਨਜਾਇਜ਼ ਗਰੀਬ ਦਾ ਕੱਛਾ ਪੜਵਾ ਦੇਣ ਲੱਗਾ।
ਅੱਛਾ, ਕੀ ਮਤਲਬ?
ਉਹ ਕੱਛਾ ਮੈਡਮ ਜੀ ਅਜੇ ਪਰਸੋਂ ਤੇ ਸਟਾਰਟ ਕੀਤਾ ਪਾਉਣਾ ਵਿਚਾਰੇ ਨੇ, ਉਹ ਵੀ ਮੈਂ ਇਹਨੂੰ ਕਹਿ ਕੂ ਕੇ ਪਵਾਇਆ, ਮੈਂ ਕਿਤੇ ਬਾਹਰ ਅੰਦਰ ਜਾਣਾ ਹੁੰਦਾ ਚੰਗੇ ਨਹੀਂ ਲੱਗੀਦਾ।
ਆ ਲਓ ਦਵਾਈ ਤੇ ਤੁਹਾਡੇ ਬਣੇ ਦੋ ਸੌ।
ਉਹ ਮੈਡਮ ਜੀ, ਪੈਸੇ ਤੁਹਾਨੂੰ ਦਿੰਦੇ ਆ ਠਹਿਰ ਕੇ, ਮੈਂ ਵੀ ਤੇ ਬਿਮਾਰ ਹੀ ਆ।
ਤੁਹਾਨੂੰ ਕੀ ਬਿਮਾਰੀ ਹੈ?
ਮੈਡਮ ਜੀ, ਮੇਰਾ ਨਾ ਮਨ ਨਹੀਂ ਟਿਕਦਾ ਆ, ਬਸ ਜਦੋਂ ਤੁਹਾਡੀ ਦੁਕਾਨ ਤੇ ਆਵਾਂ ਤੇ ਆ ਦਵਾਈਆਂ ਵੱਲ ਵੇਖਾਂ ਤੇ ਦਵਾਈਆਂ ਦੀ ਸਮੈਲ ਜਦੋਂ ਮੇਰੇ ਕੰਨਾਂ 'ਚ, ਮੇਰਾ ਮਤਲਬ ਨਾਸਾਂ 'ਚ ਜਿੱਦ ਜਾਂਦੀ ਆ, ਤੇ ਫਿਰ ਜਾ ਕੇ ਮੈਨੂੰ ਖੁੱਲ ਕੇ ਸਾਹ ਆਉਂਦਾ ਵਾ।
ਫਿਰ ਮੈਂ ਕੀ ਕਰਾਂ? ਆ ਤੇ ਮੈਨੂੰ ਆਸ਼ਕ ਹੀ ਲੱਗਦੇ ਆ, ਤਿੰਨ ਦਿਨ ਹੋ ਗਏ ਇਹਨਾਂ ਨੂੰ ਦੁਕਾਨ ਤੇ ਆਂਦੇ ਨੂੰ, ਇਹਦਾ ਇਲਾਜ ਤੇ ਮੈਂ ਕਰਦੀ ਆ। ਆਪਣਾ ਫੋਨ ਨੰਬਰ ਦੇਣੀ ਹੈ, ਜੇ ਤੁਹਾਡਾ ਜੀ ਨਹੀਂ ਲੱਗਦਾ ਤੇ ਤੁਸੀਂ ਸ਼ਾਮਾਂ ਨੂੰ ਮੈਨੂੰ ਕਾਲ ਕਰ ਲਿਓ ਤੇ ਫਿਰ ਦੇਖਿਓ ਤੁਹਾਡਾ ਕਿੱਦਾਂ ਜੀ ਲੱਗਦਾ ਹੈ।
ਸ਼ੁਕਰ ਆ ਮੈਡਮ ਨੇ ਆਪੇ ਨੰਬਰ ਦਿੱਤਾ, ਉਹ ਨਹੀਂ ਤੇ ਕਿਤੇ ਸਾਨੂੰ ਚਾਰ ਚੁਫੇਰੇ ਲੱਭਣਾ ਪੈਣਾ ਹੈ। ਆਏ ਓਏ, ਗੱਲ ਬਣ ਗਈ ਆਏ।
ਹਲੋ।
ਆ ਮੈਡਮ ਜੀ, ਕੋਈ ਮਿੱਠੀ ਦਵਾਈ ਹੈ ਤੇ ਦਓ, ਮੈਂ ਆਪਣੇ ਯਾਰ ਦਾ ਅੱਜ ਮੂੰਹ ਮਿੱਠਾ ਕਰਾਉਣਾ।
ਕਾਹਦੇ ਲਈ?
ਉਹ ਡਾਕਟਰ ਦਾ ਨੰਬਰ ਮਿਲ ਗਿਆ ਨੂੰ, ਉਹ ਜਿੰਨੇ ਜਾਨ ਬਚਾਉਣੀ ਹੁੰਦੀ ਆ, ਪਿੱਛੇ ਕੀ ਰਹਿ ਗਿਆ ਫਿਰ?
ਉਹ ਮੈਡਮ ਜੀ, ਇੰਨੀ ਖੁਸ਼ੀ ਆ ਸਾਨੂੰ, ਕੀ ਪਤਾ ਸਾਡੇ ਯਾਰ ਨੇ ਕਦੋਂ ਫੇਰ ਬਿਮਾਰ ਹੋ ਜਾਣਾ। ਨੰਬਰ ਤੇ ਸਾਡੇ ਕੋਲ ਹੈ, ਜਾਨ ਬਚ ਜੂਗੀ ਇਹਦੀ।
ਮੈਡਮ ਜੀ, ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ, ਤੁਸੀਂ ਮੈਨੂੰ ਆਪਣਾ ਨੰਬਰ ਦੇਤਾ। ਤੇ ਬਾਕੀ ਠੀਕ ਹੈ ਮੈਡਮ ਜੀ, ਫਿਰ ਅਸੀਂ ਜਾਂਦੇ ਆ ਤੇ ਸ਼ਾਮਾਂ ਨੂੰ ਤੁਹਾਨੂੰ ਫੋਨ ਕਰ ਦਿੰਦੇ ਆ।
ਫੋਨ ਕਰ।
ਚਲੋ ਬੱਚੇ ਜੀ, ਚੰਗਾ ਮੈਡਮ ਜੀ, ਖਿਆਲ ਰੱਖਿਓ ਜੀ।
ਡਾਕਟਰ ਅੰਜਲੀ ਦੇ ਟੀਕੇ ਦਾ ਤਾਂ ਲੋਕਾਂ ਨੂੰ ਪਤਾ ਹੀ ਨਹੀਂ। ਕਰਦੀ ਹਾਂ ਸ਼ਾਮਾਂ ਨੂੰ ਤੁਹਾਡਾ ਇਲਾਜ।
ਹੈਲੋ, ਅੰਜਲੀ ਬੋਲਦੀ ਜੀ?
ਨਹੀਂ, ਮੈਂ ਡਾਕਟਰ ਅੰਜਲਾ ਬੋਲਣ ਡਿਆ।
ਓ ਸੌਰੀ ਸੌਰੀ ਭਾਜੀ, ਗਲਤ ਲੱਗ ਗਿਆ ਮੇਰੇ ਕੋਲ ਭੁਲੇਖੇ ਨਾਲ।
ਗਲਤ ਨਹੀਂ ਲੱਗਾ ਨੰਬਰ ਕਾਕਾ, ਤੇਰਾ ਸਹੀ ਲੱਗਾ। ਮੈਂ ਉਹਦਾ ਹਸਬੰਡ ਬੋਲਣ ਡਿਆ ਆ। ਅੱਛਾ, ਉਹ ਤੁਸੀਂ ਹੋ। ਤੁਹਾਡੇ ਬਾਰੇ ਮੈਨੂੰ ਅੰਜਲੀ ਦੱਸ ਰਹੀ ਸੀ। ਜੇ ਹੁਣ ਤੁਸੀਂ ਮੇਰੀ ਦੁਕਾਨ ਦੇ ਨੇੜੇ ਤੇੜੇ ਵੀ ਲੱਭ ਗਏ ਨਾ, ਤੇ ਪੁੱਤ ਐਸੀ ਜਗ੍ਹਾ ਟੀਕਾ ਲਾਉਂਗਾ ਤੇ ਟੀਕਾ ਜਿੱਥੇ ਲੱਗਿਆ ਉੱਥੋਂ ਵੀ ਉਲਟੀਆਂ ਆਉਂਦੀਆਂ ਰਹਿਣਗੀਆਂ। ਦਫਾ ਜੋ ਬਾਂਦਰੋ ਜੀਓ।
ਯਾਰ ਵੈਸੇ ਮੂੰਹ ਤੋਂ ਤੇ ਕੁਵਾਰੀ ਲੱਗਦੀ ਯਾਰ।
ਉਹ ਸ਼ੁਕਰ ਕਰ ਸਾਲਿਆ, ਛਿੱਤਰਾਂ ਤੋਂ ਬਚ ਗਏ ਆ। ਚੱਲ ਚੱਲੀਏ, ਘਰ ਜਾ ਕੇ ਪੱਠੇ ਵੀ ਪਾਉਣੇ ਆ, ਨਹੀਂ ਤੇ ਬੁੱਢੇ ਨੇ ਤੇ ਲੱਤ ਤੋੜ ਦੇਣੀ ਆ। ਆਹੋ ਜੋ ਬੰਦ ਰੋ ਜੋ ਕੰਮ ਤੋਂ ਲੱਗਦਾ ਉਧਰ ਚਲੋ।
ਕੰਨ ਲਾਉਣ। ਹਾਂ, ਚਲੋ ਕੰਮ ਕਰਨ ਦਾ ਪਿਆ। ਐਕਸ਼ਨ।
ਦਫਾ ਜੋ ਬਾਂਦਰੋ ਜੀਓ।
Rolling camera,
ਆਖੀ ਉੱਡੇ ਦੀ ਹੋਈ।
rolling camera, action action.
Hello, ਆ ਭਾਜੀ, ਡਾਕਟਰ ਅੰਜਲੀ ਬੋਲਦੀ ਹੈ?
Hello, ਡਾਕਟਰ ਅੰਜਲੀ ਨਹੀਂ, ਡਾਕਟਰ ਅੰਜਲਾ ਬੋਲੇ ਕਰਨਾ ਆ। ਮੈਂ ਉਹਦਾ ਘਰ ਵਾਲਾ ਆ।
ਅੰਜਲਾ
ਨਹੀਂ ਦੇਣੀ। ਕੈਮਰਾ, ਐਕਸ਼ਨ।
ਠੀਕ ਹੈ। ਕੀ ਲੈਣ ਆਏ ਹੋ?
ਹਾਏ ਮੈਡਮ ਜੀ, ਇਸ਼ਕੇ ਦੇ ਰੋਗ।
ਕੀ ਮਤਲਬ ਹੈ?
ਉਹ ਨਾਲ ਦੀ ਛੱਡ ਗਈ ਨਾ ਵਿਚਾਰੇ ਦੀ, ਸਦਮੇ 'ਚ ਪਹੁੰਚ ਗਿਆ ਵਿਚਾਰਾ। ਰੋਲਾ ਸਾਲਿਆ।
ਕੱਟ। ਠੀਕ ਹੈ।
ਆਤਾ।
ਇੱਕ ਮਿੰਟ।